Koi Dastar Ratt Libde, ਕੋਈ ਤਲਵਾਰ ਆਈ ਹੈ। ਲਿਆਓ ਸਰਦਲਾਂ ਤੋਂ ਚੁੱਕ ਕੇ ਅਖ਼ਬਾਰ ਆਈ ਹੈ। ਘਰਾਂ ਦੀ ਅੱਗ ਸਿਆਣੀਏ, ਤਦੇ ਇਸ ਦੀ ਲਪੇਟ ਅੰਦਰ ਬੇਗਾਨੀ ਧੀ ਹੀ ਆਈ ਹੈ ਕਿ ਜਿੰਨੀ ਵਾਰ ਆਈ ਹੈ। ਲਗਾਈ ਸੀ ਜੋ ਤੀਲਾਂ ਨਾਲ, ਬੁਝਦੀ ਨਾ ਅਪੀਲਾਂ ਨਾਲ, ਨਹੀਂ ਮੁੜਦੀ ਦਲੀਲਾਂ ਨਾਲ, ਅਗਨ ਜੋ ਦੁਆਰ ਆਈ ਹੈ। ਐ ਮੇਰੇ ਸ਼ਹਿਰ ਦੇ ਲੋਕੋ, ਬਹੁਤ ਖੁਸ਼ ਹੈ ਤੁਹਾਡੇ ਤੇ, ਤੁਹਾਡੇ ਸ਼ਹਿਰ ਵੱਲੋਂ ਗਿਰਜ਼ਾਂ ਦੀ ਏ ਜੋ ਡਾਰ ਆਈ ਹੈ। ਅਸਾਂ ਬੀਜੇ, ਤੁਸਾਂ ਬੀਜੇ, ਕਿਸੇ ਬੀਜੇ, ਚਲੋ ਛੱਡੋ, ਕਰੋ ਝੋਲੀ ਭਰੋ ਅੰਗਿਆਰ ਲਓ ਕਿ ਬਹਾਰ ਆਈ ਹੈ। ਨਦੀ ਏਨੀ ਚੜ੍ਹੀ ਕਿ ਨੀਰ ਦਹਿਲੀਜ਼ਾਂ 'ਤੇ ਚੜ੍ਹ ਆਇਆ, ਨਦੀ ਏਨੀ ਚੜ੍ਹੀ ਕਿ ਨੀਰ ਦਹਿਲੀਜ਼ਾਂ 'ਤੇ ਚੜ੍ਹ ਆਇਆ, ਬਦੀ ਏਨੀ ਵਧੀ ਕਿ ਆਪਣੇ ਵਿਚਕਾਰ ਆਈ ਹੈ। ਕੋਈ ਕੋਪਲ ਨਵੀਂ ਫੁੱਟੀ ਕਿ ਕੋਈ ਡਾਲ ਹੈ ਟੁੱਟੀ, ਕਿ ਆਈ ਜਾਨ ਵਿੱਚ ਮੁੱਠੀ ਕਿਸੇ ਦੀ ਤਾਰ ਆਈ ਹੈ, ਕਿ ਆਈ ਜਾਨ ਵਿੱਚ ਮੁੱਠੀ ਕਿਸੇ ਦੀ ਤਾਰ ਆਈ ਹੈ।